ਪੰਜਾਬੀ ਗੱਲਬਾਤ ਚੈਨਲ ਵਿੱਚ આપ ਸਭ ਦਾ ਸਵਾਗਤ ਕਰਦੇ ਆਂ ਕਪੂਰਥਲਾ ਵਿਖੇ ਮੰਡਲ ਦੇ ਪ੍ਰਧਾਨ ਸਰਦਾਰ ਬਲਵੰਤ ਸਿੰਘ ਵੱਲੋਂ ਕੇਂਦਰ ਦੀਆਂ ਸਕੀਮਾਂ ਨੂੰ ਲੈ ਕੇ ਕੀਤੀ ਗਈ ਮੀਟਿੰਗ ਆ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਆਂ ਸਾਡੇ ਸਹਿਯੋਗੀ ਸੁਨੀਲ ਪੱਟੇ ਦੀ ਬਿਸ਼ੇ ਰਿਪੋਰਟ ਲਗਾਤਾਰ ਤੁਹਾਡੇ ਸਾਹਮਣੇ ਕਰਦੇ ਰਹਾਂਗੇ ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵੰਤ ਸਿੰਘ ਏਰੀਆ ਪ੍ਰੈਜ਼ੀਡੈਂਟ ਬੀਜੇਪੀ ਕਪੂਰਥਲਾ ਜੋ ਕਿ ਇਸ ਟਾਈਮ ਅਸੀਂ ਪਿੰਡ ਬੂਟਾਂ ਦੇ ਵਿੱਚ ਇੱਕ ਬੀਜੇਪੀ ਵੱਲੋਂ ਜੋ ਮੰਡਲ ਮੀਟਿੰਗ ਰੱਖੀ ਹੋਈ ਹੈ ਉਸ ਦੇ ਵਿੱਚ ਇਹ ਆ ਕੇ ਮਹਾਰਾਜ ਜੀ ਬੇਨਤੀ ਹੈ ਸਾਰੀ ਜੋ ਕਿ ਬੀਜੇਪੀ ਪਾਰਟੀ ਪ੍ਰਧਾਨ ਜੀ ਜਿਨ੍ਹਾਂ ਨੇ ਇਕੂ ਇਹ ਨਾਰਾ ਹੈ ਨਾੜਕ ਨਾਮ ਚਰਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਜੋਗੇ ਸਰਬੱਤ ਦੇ ਭਲੇ ਦੇ ਮੁਤਾਬਕ ਜੋਗੇ ਕੁਦਰਤ ਦੀ ਮਾਰ ਜਿਹੜੀ ਕਿ ਸਾਡੇ ਪੰਜਾਬ ਦੇ ਵਿੱਚ ਪਈ ਏ ਉਹਦੇ ਵਿੱਚ بارش ਦੇ ਨਾਲ ਤੇ ਆੜ ਦੇ ਨਾਲ ਬਹੁਤ ਜ਼ਿਆਦਾ ਪਿੰਡਾਂ ਦਾ ਇਲਾਕਿਆਂ ਦਾ ਨੁਕਸਾਨ ਹੋਇਆ ਜੋ ਕਿ ਮੇਰੇ ਪਿੰਡ ਮੰਡਲ ਗੇੜ ਦੇ ਆਉਂਦੇ ਪਿੰਡ 33 33 ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਜੋ ਕਿ ਪਿੰਡ ਮੇਰੇ ਆ ਇਹਨਾਂ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਦੇ ਮਕਾਨ ਟਹਿ ਗਏ ਜੀਵਿਦਾਰਾਂ ਦੀਆਂ ਤੂੜੀਆਂ ਖਤਮ ਹੋ ਗਈਆਂ ਬਹੁਤ ਜ਼ਿਆਦਾ ਨੁਕਸਾਨ ਸਾਡੇ ਸਤਕਾਰਯੋਗ ਰਣਜੀਤ ਸਿੰਘ ਹੋਜੇਵਾਲ ਪ੍ਰਧਾਨ ਜੀ ਕਪੂਰਥਲਾ ਬੀਜੇਪੀ ਉਹਨਾਂ ਕੋਲ ਮੰਗ ਕਰਨੇ ਆ ਜੋ ਕਿ ਸਾਡੇ ਜੋ ਲੋਕਾਂ ਦਾ ਨੁਕਸਾਨ ਮਕਾਨਾਂ ਦਾ ਚਾਹ ਜੀਵਿਦਾਰਾਂ ਦਾ ਹੋਇਆ ਉਹ ਬਾਰਸ਼ ਦੀ ਕੁਦਰਤ ਦੀ ਮਾਰ ਦੇ ਨਾਲ ਹੋਇਆ ਉਹ ਦਾ ਜਿਹੜਾ ਏ ਸਾਨੂੰ ਪਿੰਡਾਂ ਦੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਕਿ ਸਾਡੇ ਕੋਲ ਇਸ ਟਾਈਮ ਪਹੁੰਚੇ ਆ ਸਰਕਾਰਜੋਗ ਮੇਰੇ ਵੀਰ ਬਲਵਿੰਦਰ ਸਿੰਘ ਜੀ ਗੁਰਜੀਤ ਜੀ ਹੋਰ ਭਾਈ ਮਨਪ੍ਰੀਤ ਜੀ ਹੁਣੀ ਮੇਰੇ ਕੋਲ ਪਹੁੰਚੇ ਨੇ ਬਾਬਾ ਬਖਸ਼ੀਸ਼ ਸਿੰਘ ਜੀ ਸਾਰੇ ਪਿੰਡਾਂ ਤੋਂ ਪਹੁੰਚੇ ਨੇ ਮੇਰੇ ਵੀਰ ਇਸ ਮੀਟਿੰਗ ਦੇ ਵਿੱਚ ਹੋਰ ਜੋ ਕਿ ਪਹਾੜੀਪੁਰ ਤੋਂ ਬਾਦਸ਼ਾਹਪੁਰ ਤੋਂ ਰੂਪਨਪੁਰ ਤੋਂ ਜਿਵੇਂ ਕਿ ਖੁਪਰੈਣ ਤੋਂ ਇਸ ਤੋਂ ਵਾਵਾ ਪਿੰਡਾਂ ਦੇ ਸਾਡੇ ਕੋਲ ਪਹੁੰਚੋ ਜੀ ਜਿਹੜੀ ਜੀ ਸਾਹਿਬਾ ਲੈਵਲ ਤੇ ਵੀ ਜਿਹੜਾ ਸਰਕਾਰ ਵੱਲੋਂ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਣਾ ਹੈ ਚਾਹੇ ਕਿ ਦਾ ਪਸ਼ੂ ਦਾ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਚਾਹੇ ਕਿ ਦਾ ਮੰਝਾ ਡਿੰਗਰ ਤੋਂ ਵੀ ਨੁਕਸਾਨ ਹੋਇਆ ਜਿਹੜਾ ਪੰਜਾਬ ਸਰਕਾਰ ਨੂੰ ਡਿਊਟੀ ਲੱਗੀ ਏ ਸੈਂਟਰ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਮੁਆਵਜ਼ਾ ਦਿੱਤਾ ਜਾਵੇ ਮਕਾਨਾਂ ਦਾ ਉਸ ਵੇਸ ਤੇ ਅਸੀਂ ਮੀਟਿੰਗ ਕੀਤੀ ਏ ਜੋ ਕਿ ਸਾਡੇ ਜੋ ਮੰਡਲ ਬਰੇਡ ਦੇ ਵਿੱਚ ਨੁਕਸਾਨ ਹੋਇਆ ਉਹਦੇ ਮਕਾਨ ਜਿੱਨਾ ਗਰੀਬਾਂ ਦੇ ਬੈਠੇ ਨੇ ਉਹਨਾਂ ਦਾ ਮੁਆਵਜ਼ਾ ਦੁਆਇਆ ਜਾਵੇ ਸੈਂਟਰ ਸਰਕਾਰ ਵੱਲੋਂ 12000 ਕਰੋੜ ਰੁਪਇਆ ਪਹਿਲਾਂ ਦਿੱਤਾ ਗਿਆ ਉਸ ਤੋਂ ਬਾਅਦ 16000 1600 ਕਰੋੜ ਰੁਪਇਆ ਹੋਰ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਜਿਹੜਾ ਕਿ ਮੁਆਵਜ਼ਾ ਸਾਡੇ ਲੋਕ ਤੋਂ ਮੰਗੇ ਵੀ ਜਿਹੜੇ ਗਰੀਬ ਲੋਕ ਨੇ ਜਿਹਦੇ ਜ਼ਮੀਨਦਾਰ ਨੇ ਜ਼ਮੀਨਦਾਰਾਂ ਨੂੰ ਤਾਂ ਮੁਆਵਜ਼ਾ ਘੱਟ ਤੋਂ ਘੱਟ 70000 ਰੁਪਇਆ ਦਿੱਤਾ ਗਿਆ ਜਿਹੜਾ ਮਕਾਨ ਹੈ ਅੱਜ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਮਕਾਨ ਖੜਾ ਕਰਨਾ ਬੜਾ ਔਖਾ ਹੈ ਵੱਧ ਤੋਂ ਵੱਧ ਜਾਨੀਏ 2.5 ਲੱਖ ਤੋਂ ਮੁਆਵਜ਼ਾ ਇੱਕ ਮਕਾਨ ਮਗਰ ਦਿੱਤਾ ਜਾਂਦਾ ਹੈ ਦੇਖੋ ਜੀ ਅਸ਼ਕਰ ਸੈਂਟਰ ਸਰਕਾਰ ਸਤਕਾਰ ਜੋ ਪ੍ਰਧਾਨ ਮੰਤਰੀ ਨਦਰ ਮੋਦੀ ਜੀ ਨੇ ਉਹਨਾਂ ਨੂੰ ਦਿੱਤਾ ਤੇ ਅਸ਼ਕਰ ਆਇਆ ਤੇ ਉਹ ਦੱਸਿਆ ਗਿਆ ਵੀ 12000 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ ਇਹਨਾਂ ਕੋਲ 12000 ਜਿਹੜਾ ਕਰੋੜ ਰੁਪਈਆ ਉਹ ਪਬਲਿਕ 'ਚ ਵੰਡਣ ਇਹ ਕਿਉਂ ਕਹਿੰਦੇ ਨੇ ਸਾਡੇ ਕੋਲ ਨਹੀਂ ਹੈਗਾ ਇਹ ਹੈਗਾ ਇਹਨਾਂ ਕੋਲ ਰੁਪਈਆ ਇਹ ਪਬਲਿਕ ਦੇ ਵਿੱਚ ਵੰਡਣ ਇਹ ਦੱਸਣ ਵੀ ਆ ਰੁਪਈਆ ਜਿਹੜਾ ਇਹ ਪਬਲਿਕ ਦਾ ਉਹਨੂੰ ਸਾਰੇ ਇੱਕ ਪਬਲਿਕ ਦੇ ਵਿੱਚ ਵੰਡਿਆ ਜਾਵੇ ਜੇ ਮੁਆਵਜ਼ਾ ਦਿੱਤਾ ਜਾਵੇ ਬਾਅਦ ਦੇ ਵਿੱਚ ਇਹ ਬੇਨਤੀ ਹੈ ਕਿ ਸਤਕਾਰਯੋਗ ਜਿਹੜੇ ਆਪਣੇ ਮੌਜੂਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਕੀ ਸੀ ਤੇ ਅੱਜ ਦੇ ਹਾਲਾਤ ਵੇਖੋ ਹਾਂ ਕਰੋੜਾਂ ਅਰਬ ਰੁਪਈਆ ਦੇ ਮਾਲਕ ਨੇ ਹੋਰੋਂ ਕੀ ਹਾਲਾਤ ਸੀ ਇਹ ਜਿਹੜਾ ਸੈਂਟਰ ਦਾ ਪੈਸਾ ਹੋਏ ਇਹਨਾਂ ਨੂੰ ਪੁੱਛਿਆ ਜਾਵੇ ਪੰਜਾਬ ਸਰਕਾਰ ਤੋਂ ਅਸੀਂ ਹੋਂਦ ਮੰਗ ਕਰਨੇ ਆ ਕਿੱਥੇ ਜੇ ਨਹੀਂ ਦਿੰਦੀ ਤੇ ਫਿਰ ਤੁਸੀਂ ਕੀ ਕਰੋਗੇ ਵੇਖੋ ਜੀ ਜਿਹੜੀ ਰਿਪੋਰਟ ਹੈ ਸੀਅਰ ਰਿਪੋਰਟ ਦੇ ਵਿੱਚ ਸਾਰਾ ਕੁਝ ਆ ਜਾਣਾ ਜਦੋਂ ਆਵੇਗਾ ਉਸ ਤੋਂ ਬਾਅਦ ਜੋ ਪੜਤਾਲ ਹੋਵੇਗੀ ਉਹਦੇ ਤਰੂ ਦੇ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਵੰਤ ਸਿੰਘ ਏਰੀਆ ਪ੍ਰੈਜ਼ੀਡੈਂਟ ਭਾਜਪੀ ਕਪੂਰਥਲਾ ਜੋ ਕਿ ਇਸ ਟਾਈਮ ਅਸੀਂ ਪਿੰਡ ਬੂਟਾਂ ਦੇ ਵਿੱਚ ਇੱਕ ਬੀਜੇਪੀ ਵੱਲੋਂ ਜੋ ਮੰਡਲ ਬੇਟ ਦੀ ਮੀਟਿੰਗ ਰੱਖੀ ਹੋਈ ਆ ਉਸ ਦੇ ਵਿੱਚ ਇਹ ਆ ਕੇ ਮਹਾਰਾਜ ਜੀ ਬੇਨਤੀ ਇਹ ਸਾਰੀ ਜੋ ਕਿ ਬੀਜੇਪੀ ਪਾਰਟੀ ਪ੍ਰਧਾਨ ਜੀ ਜਿਨ੍ਹਾਂ ਨੇ ਇੱਕੋ ਹੀ ਨਾਰਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੋਗੇ ਸਰਬੱਤ ਦੇ ਭਲੇ ਦੇ ਮੁਤਾਬਕ ਜੋਗੇ ਕੁਦਰਤ ਦੀ ਮਾਰ ਜਿਹੜੀ ਕਿ ਸਾਡੇ ਪੰਜਾਬ ਦੇ ਵਿੱਚ ਪਈ ਏ ਉਹਦੇ ਵਿੱਚ بارش ਦੇ ਨਾਲ ਤੇ ਆੜ ਦੇ ਨਾਲ ਬਹੁਤ ਜ਼ਿਆਦਾ ਪਿੰਡਾਂ ਦਾ ਤੇ ਇਲਾਕਿਆਂ ਦਾ ਨੁਕਸਾਨ ਹੋਇਆ ਜੋ ਕਿ ਮੇਰੇ ਪਿੰਡ ਮੰਡਲ ਬੇੜ ਦੇ ਆਉਂਦੇ ਪਿੰਡ 33 33ਾਂ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਜੋ ਕਿ ਪਿੰਡ ਮੇਰੇ ਆ ਇਹਨਾਂ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਦੇ ਮਕਾਨ ਟਹਿ ਗਏ ਜੀਵਿੰਦਾਰਾਂ ਦੀਆਂ ਧੂੜੀਆਂ ਖਤਮ ਹੋ ਗਈਆਂ ਬਹੁਤ ਜ਼ਿਆਦਾ ਨੁਕਸਾਨ ਸਾਡੇ ਗਰੀਬ ਲੋਕਾਂ ਦਾ ਹੋਇਆ ਅਸੀਂ ਜੋ ਕਿ ਸਾਡੇ ਸਤਕਾਰਯੋਗ ਰਣਜੀਤ ਸਿੰਘ ਖੋਜੇਵਾਲ ਪ੍ਰਧਾਨ ਜੀ ਕਪੂਰਥਲਾ ਬੀਜੇਪੀ ਉਹਨਾਂ ਕੋਲ ਮੰਗ ਕਰਨਿਆ ਜੋ ਕਿ ਸਾਡੇ ਜੋ ਲੋਕਾਂ ਦਾ ਨੁਕਸਾਨ ਮਕਾਨਾਂ ਦਾ ਚਾਹ ਜ਼ਮੀਨਦਾਰਾਂ ਦਾ ਹੋਇਆ ਉਹ بارش ਦੀ ਕੁਦਰਤ ਦੀ ਮਾਰ ਦੇ ਨਾਲ ਹੋਇਆ ਉਹ ਦਾ ਜਿਹੜਾ ਇਹ ਸਾਨੂੰ ਪਿੰਡਾਂ ਦੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਕਿ ਸਾਡੇ ਕੋਲ ਇਸ ਟਾਈਮ ਪਹੁੰਚੇ ਆ ਸਤਕਾਰਯੋਗ ਮੇਰੇ ਵੀਰ ਬਲਵਿੰਦਰ ਸਿੰਘ ਜੀ ਗੁਰਜੀਤ ਜੀ ਹੋਰ ਭਾਜੀ ਮਨਪ੍ਰੀਤ ਜੀ ਹੁਣੀ ਮੇਰੇ ਕੋ ਪਹੁੰਚੇ ਨੇ ਜੇਲਦਰ ਭਾਜੀ ਆ ਬਾਬਾ ਜੀ ਆ ਬਾਬਾ ਬਖਸ਼ੀ ਸਿੰਘ ਜੀ ਸਾਰੇ ਪਿੰਡਾਂ ਤੋਂ ਪਹੁੰਚੇ ਨੇ ਮੇਰੇ ਵੀਰ ਇਸ ਮੀਟਿੰਗ ਦੇ ਵਿੱਚ ਹੋਰ ਜੋ ਕਿ ਪਹਾੜੀਪੁਰ ਤੋਂ ਬਾਦਸ਼ਾਹਪੁਰ ਤੋਂ ਰੂਪਨਪੁਰ ਤੋਂ ਜਿਵੇਂ ਖੁਕਰੈਣ ਤੋਂ ਇਸ ਤੋਂ ਵਾਵਾ ਪਿੰਡਾਂ ਦੇ ਸਾਡੇ ਕੋਲ ਪਹੁੰਚੇ ਹੋਏ ਨੇ ਇਹ ਜੀ ਇਸ ਲੈਵਲ ਤੇ ਵੀ ਜਿਹੜਾ ਸਰਕਾਰ ਵੱਲੋਂ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੇ ਕਿ ਦਾ ਪਸ਼ੂ ਦਾ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਚੇ ਕਿਦਾ ਮੰਝਾ ਡੰਗਰ ਜੋ ਵੀ ਨੁਕਸਾਨ ਹੋਇਆ ਜਿਹੜਾ ਪੰਜਾਬ ਸਰਕਾਰ ਨੂੰ ਡਿਊਟੀ ਲੱਗੀ ਏ ਸੈਂਟਰ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਮੁਆਵਜ਼ਾ ਦਿੱਤਾ ਜਾਵੇ ਮਕਾਨਾਂ ਦਾ ਉਸ ਵੇਸ ਤੇ ਅਸੀਂ ਮੀਟਿੰਗ ਕੀਤੀ ਏ ਜੋ ਕਿ ਸਾਡੇ ਜੋ ਮੰਡਲ ਬੇੜ ਦੇ ਵਿੱਚ ਨੁਕਸਾਨ ਹੋਇਆ ਉਹਦੇ ਮਕਾਨ ਜਿੰਨਾ ਗਰੀਬਾਂ ਦੇ ਟੱਠੇ ਨੇ ਉਹਨਾਂ ਦਾ ਮੁਆਵਜ਼ਾ ਦਵਾਇਆ ਜਾਵੇ 10000 ਕਰੋੜ ਰੁਪਇਆ ਪਹਿਲਾਂ ਦਿੱਤਾ ਗਿਆ ਉਸ ਤੋਂ ਬਾਅਦ 16000 1600 ਕਰੋੜ ਰੁਪਇਆ ਹੋਣ ਫਿਰ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਜਿਹੜਾ ਕਿ ਮੁਆਵਜ਼ਾ ਸਾਡੇ ਵੱਲੋਂ ਤੋਂ ਮੰਗੇ ਵੀ ਜਿਹੜੇ ਗਰੀਬ ਲੋਕ ਨੇ ਜਿਹਦੇ ਜ਼ਮੀਂਦਾਰ ਨੇ ਜ਼ਮੀਂਦਾਰਾਂ ਨੂੰ ਤਾਂ ਮੁਆਵਜ਼ਾ ਘੱਟ ਤੋਂ ਘੱਟ 70000 ਰੁਪਏ ਦਿੱਤਾ ਜਾਵੇ ਜਿਹੜਾ ਮਕਾਨ ਹੈ ਅੱਜ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਮਕਾਨ ਖੜਾ ਕਰਨਾ ਬੜਾ ਔਖਾ ਹੈ ਵਾਧ ਤ ਵਾਧ ਦਾਨੀਏ 2.5 ਲੱਖ ਤੋਂ ਮੁਆਵਜ਼ਾ ਇੱਕ ਮਕਾਨ ਮਗਰ ਦਿੱਤਾ ਜਾਵੇ ਤੁਸੀਂ ਕਹਿੰਦੇ 12000 ਕਰੋੜ ਰੁਪਏ ਦੇ 50 ਕਰੋੜ ਕੋ ਬਿਆਰ ਇੱਕ ਬਨੇ ਹਰਪਾਲ ਜੀ ਮਾ ਜੀ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਆਏ ਐ ਹੀ ਨਹੀਂ ਪੈਸੇ ਸਾਡੇ ਮੁੱਕ ਗਏ ਉਸ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਸ਼ਕਰ ਸੈਂਟਰ ਸਰਕਾਰ ਸਤਕਾਰਯੋਗ ਪ੍ਰਧਾਨ ਮੰਤਰੀ ਨਦਰ ਮੋਦੀ ਜੀ ਨੇ ਉਹਨਾਂ ਨੂੰ ਦਿੱਤਾ ਤੇ ਅਸ਼ਕਰ ਆਇਆ ਤੇ ਉਹ ਦੱਸਿਆ ਗਿਆ ਵੀ 12000 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਇਹਨਾਂ ਕੋਲ 12000 ਜਿਹੜਾ ਕਰੋੜ ਰੁਪਇਆ ਉਹ ਪਬਲਿਕ 'ਚ ਵੰਡਣ ਇਹ ਕਿਉਂ ਕਹਿੰਦੇ ਨੇ ਸਾਡੇ ਕੋਲ ਨਹੀਂ ਹੈਗਾ ਇਹ ਹੈਗਾ ਇਹਨਾਂ ਕੋਲ ਰੁਪਇਆ ਇਹ ਪਬਲਿਕ ਦੇ ਵਿੱਚ ਵੰਡਣ ਇਹ ਦੱਸਣ ਵੀ ਆ ਰੁਪਇਆ ਜਿਹੜਾ ਇਹ ਪਬਲਿਕ ਦਾ ਉਹਨੂੰ ਸਾਰ ਇੱਕ ਪਬਲਿਕ ਦੇ ਵਿੱਚ ਵੰਡਿਆ ਜਾਵੇ ਜੇ ਮੁਆਵਜ਼ਾ ਦਿੱਤਾ ਜਾਵੇ ਬਾਦ ਦੇ ਵਿੱਚ ਇਹ ਬੇਨਤੀ ਹੈ ਸਤਕਾਰਯੋਗ ਜਿਹੜੇ ਆਪਣੇ ਮੌਜੂਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਕੀ ਸੀ ਤੇ ਅੱਜ ਦੇ ਹਾਲਾਤ ਵੇਖੋ ਹਾਂ ਕਰੋੜਾਂ ਅਰਬਾਂ ਰੁਪਈਆਂ ਦੇ ਮਾਲਕ ਨੇ ਉਦੋਂ ਕੀ ਹਾਲਾਤ ਸੀ ਇਹ ਜਿਹੜਾ ਸੈਂਟਰ ਦਾ ਪੈਸਾ ਉਹ ਇਹਨਾਂ ਨੂੰ ਪੁੱਛਿਆ ਜਾਵੇ ਪੰਜਾਬ ਸਰਕਾਰ ਤੋਂ ਅਸੀਂ ਹੁਣ ਮੰਗ ਕਰਨੇ ਆ ਕਿੱਥੇ ਜੇ ਨਹੀਂ ਦਿੰਦੀ ਤੇ ਫਿਰ ਤੁਸੀਂ ਕੀ ਕਰੋਗੇ ਵੇਖੋ ਜੀ ਜਿਹੜੀ ਰਿਪੋਰਟ ਹੈ ਸੀ ਰਿਪੋਰਟ ਦੇ ਵਿੱਚ ਸਾਰਾ ਕੁਝ ਆ ਜਾਣਾ ਜਦੋਂ ਆਵੇਗਾ ਉਸ ਤੋਂ ਬਾਅਦ ਜੋ ਪੜਤਾਲ ਹੋਵੇਗੀ ਉਹਦੇ ਤਰੂ ਦੇ ਕਾਰਵਾਈ ਕੀਤੀ ਜਾਵੇਗੀ ਕਿਸੇ ਕੋ ਇੱਕ ਡੰਗਰ ਉਹਦਾ ਦੁੱਧ ਵੇਚ ਕੇ ਲੋਕ ਗੁਜ਼ਾਰਾ ਕਰਦੇ ਸਨ ਉਹਨਾਂ ਦੇ ਛੱਡਾਂ ਟਹਿ ਗਈਆਂ ਤੂੜੀਆਂ ਗਲ ਗਈਆਂ ਤੇਹੀ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਕਹਿਨੀਆਂ ਕਿ ਸਾਡੇ ਵੀ ਜਿੰਨੇ ਇਧਰ ਗਰੀਬ ਲੋਕ ਨੇ ਜਿੱਥੇ ਹੜ੍ਹ ਨਹੀਂ ਆਇਆ بارش ਦਾ ਅਸਰ ਉਹਨਾਂ ਦੀ ਵੀ ਮਦਦ ਕੀਤੀ ਜਾਵੇ ਉਹਨਾਂ ਦੇ ਨਕਵਾਰੀ ਕਰਕੇ ਉਹਨਾਂ ਨੂੰ ਵੀ ਪੂਰਤੀ ਕੀਤੀ ਜਾਵੇ ਆਇਓ ਇਸ ਕਰਕੇ ਆਹ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ ਤੇ ਸਰਦਾਰ ਜੀ ਜਿਹੜਾ 10000 ਕਰੋੜ ਰੁਪਏ ਦਾ ਈਸ਼ੂ ਉੱਠਿਆ ਵਾ ਬੀਜੇਪੀ ਵੱਲੋਂ ਕਿ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਤੇ ਇਹਦਾ ਜਿਹੜਾ ਪੈਸਾ ਬੀਜੇਪੀ ਸਰਕਾਰ ਕਹਿ ਰਹੀ ਵੀ ਉਹ ਹਟਮਾਨੂ ਤੇ ਆ ਮੌਜੂਦਾ ਸਰਕਾਰ ਜੀ ਉਹ ਪਿੰਡਾਂ ਤੱਕ ਨਹੀਂ ਪਹੁੰਚ ਕਰਦੀ ਕਿਸੇ ਪਿੰਡ ਦੇ ਇੱਕ ਨਾਗਰਿਕ ਆ ਤੇ ਤੁਹਾਡਾ ਪਿੰਡਾਂ ਬਲੋਂ ਕੀ ਹੋਊਗਾ ਜੇ ਸਾਡੇ ਪਿੰਡਾਂ ਵਿੱਚ ਪੈਸਾ ਨਾ ਤਕਸੀਮ ਹੋਇਆ ਗਰੀਬ ਲੋਕਾਂ ਨੂੰ ਨਾ ਮਿਲਿਆ ਤੇਰੇ ਹੀ ਲੋਕਾਂ ਨੂੰ ਨਾਲ ਲੈ ਕੇ ਗਰੀਬਾਂ ਨੂੰ ਤੇ ਧਰਨਾ ਲਾਵਾਂਗੇ ਤੇ ਪੈਸਾ ਕਢਵਾਵਾਂਗੇ ਗਰੀਬਾਂ ਦੇ ਘਰ ਤੱਕ ਪਹੁੰਚਾਵਾਂਗੇ ਹਰ ਇੱਕ ਨੂੰ ਉਹਦਾ ਜਿਹੜਾ ਹਿੱਸਾ ਤਕਸੀਮ ਦਾ ਮਿਲਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਸਾ ਵਾਈ ਗੁੱਡ ਜੀ ਫਦੇ ਸਤਕਾਰਯੋਗ ਮੇਰੇ ਪਹੁੰਚੇ ਵੀਰ ਪਿੰਡਾਂ ਚੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਜੋਗੇ ਸਾਡੇ ਸਤਕਾਰਯੋਗ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ ਦਾ ਜੋ ਕਿ ਸਾਡੇ ਪੰਜਾਬ ਯਾਨੀ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇੱਕੋ ਹੀ ਨਾਰਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੋ ਕਿ ਸਾਡੀ ਟੀਮ ਜੋ ਕਿ ਭਾਜੀਪੀ ਸੈਂਟਰ ਸਰਕਾਰ ਵੱਲੋਂ ਜੋ ਕਿ ਸਾਡੇ ਪੰਜਾਬ ਨੂੰ ਸਕੀਮਾਂ ਦੇ ਰਹੀ ਹੈ ਜੋ ਕਿ ਹਰ ਇੱਕ ਸਮੁੱਚਾਰੀ ਹੈ ਜਿਹੜੇ ਗਰੀਬ ਲੋਕਾਂ ਨੂੰ ਨਹੀਂ ਦੱਸੀ ਜਾਂਦੀ ਪੰਜਾਬ ਸਰਕਾਰ ਰੋਕਾ ਲਾਦੀ ਹੈ ਜਿਵੇਂ ਹੁਣ ਕੇ ਅਸੀਂ ਸੀਆਈਸੀ ਕੈਂਪ ਲਾਦੇ ਸੀ ਪਿੰਡਾਂ ਦੇ ਵਿੱਚ ਉਹਦੇ ਵਿੱਚੋਂ ਬਹੁਤ ਗਰੀਬ ਲੋਕਾਂ ਨੇ ਲਾਹਾ ਲਿਆ ਬਹੁਤ ਫਾਇਦਾ ਲਿਆ ਇੱਕ ਕਾਰਡ ਇਸ਼ੂ ਕਰਾਉਣਾ ਹੋਵੇ ਤਾਂ 2200 ਰੁਪਿਆ ਇੱਕ ਗਰੀਬ ਦਾ ਲੱਗਦਾ ਅਸੀਂ ਕਿਉਂਕਿ ਉਹ ਇੱਕ ਸੀਆਈਸੀ ਕੈਂਪ ਲਵਾ ਕੇ ਪਿੰਡਾਂ ਦੇ ਵਿੱਚ ਲੋਕਾਂ ਦੀ ਬਹੁਤ ਮਦਦ ਕੀਤੀ ਸੀਆਈਸੀ ਕੈਂਪ ਸਾਇੰਟਾ ਸਰਕਾਰ ਵੱਲੋਂ ਲਵਾਇਆ ਗਿਆ ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਤਣਕ ਮਿਲਦੀ ਸੀ ਜਿਹੜੀ ਆਪਾਂ ਮੁੱਲ ਲੈਂਦੇ ਸੀ 2 ਰੁਪਏ ਉਹ ਜਿਹੜੀ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ ਜਿਹੜੀ ਆਪਾਂ ਨੂੰ ਹੁਣ ਸੈਂਟਰ ਸਰਕਾਰ ਵੱਲੋਂ ਜਿਹੜੀ ਕਣਕ ਮਿਲਦੀ ਹੈ ਉਹ ਮੋਦੀ ਸਰਕਾਰ ਵੱਲੋਂ ਫ੍ਰੀ ਵਾਲੀ ਮਿਲਦੀ ਹੈ ਜਿਹੜੀ ਆਪਾਂ ਨੂੰ ਪੰਜਾਬ ਸਰਕਾਰ ਵੱਲੋਂ ਮਿਲਦੀ ਸੀ ਉਹ ਬੰਦ ਹੋ ਚੁੱਕੀ ਹੈ ਅੱਜ ਦਾ ਮਸਲਾ ਇਹ ਸੀ ਮੀਟਿੰਗ ਦਾ ਵੀ ਜਿਵੇਂ ਕੁਦਰਤ ਦੀ ਮਾਰ ਦੇ ਥੱਲੇ ਹਰ ਇੱਕ ਪੰਜਾਬ ਦਾ ਨਾਗਰਿਕ ਆਇਆ ਕੋਈ ਵੀ ਗਰੀਬ ਏ ਚਾ ਅਮੀਰ ਏ ਉਦਾ ਹਰ ਇੱਕ ਦਾ ਨੁਕਸਾਨ ਹੋਇਆ ਛਾਣ ਹੋ ਗਿਆ ਝੋਨਾ ਰੁੜ ਗਿਆ ਕਿਸੇ ਦਾ ਪਠਾ ਗਵਾਚ ਹੋ ਗਿਆ ਖਤਮ ਹੋ ਗਿਆ ਕਿਸੇ ਗਰੀਬ ਦਾ ਮਕਾਨ ਸੀ ਉਹ ਟਹਿ ਗਿਆ ਕਿਸੇ ਗਰੀਬ ਦਾ ਪਸ਼ੂ ਮਾਰ ਗਿਆ ਜਾਨੀ ਕਿ ਗਰੀਬ ਲੋਕਾਂ ਦਾ ਨੁਕਸਾਨ ਪਬਲਿਕ ਦਾ ਪੰਜਾਬ ਦੇ ਵਿੱਚ ਬਹੁਤ ਜਾਇਆ ਜਿਆਦਾ ਹੋਇਆ ਮੰਡਲ ਜਿਵੇਂ ਮੇਰਾ ਮੰਡਲ ਬੇਟ ਜੋ ਕਿ ਮੈਂ ਮੌਜੂਦਾ ਮੰਡਲ ਬੇਟ ਦਾ ਪ੍ਰਧਾਨ ਆ ਮੈਨੂੰ ਪਤਾ ਲੱਗਾ ਮਾਲ ਦੇ ਪਬਲਿਕ ਨੂੰ ਜਿੰਨੇ ਪਿੰਡਾਂ ਨੂੰ ਸਾਰਿਆਂ ਨੂੰ ਆਪਣੇ ਸੰਪਰਕ ਦੇ ਵਿੱਚ ਲੈ ਗਏ ਉਹਨਾਂ ਨੂੰ ਗੱਲਬਾਤ ਕੀਤੀ ਏ ਵੀ ਕਿਸੇ ਵੀ ਗਰੀਬ ਦਾ ਜਿਹੜਾ ਨੁਕਸਾਨ ਹੋਇਆ ਜੇ ਮਕਾਨ ਦਾ ਜੇ ਪਸ਼ੂ ਦਾ ਕਿਸੇ ਦੇ ਘਰ ਦੇ ਵਿੱਚ ਜਿਵੇਂ ਸਮਾਨ ਟੁੱਟ ਚੁੱਕਾ ਹੈ ਟਹਿ ਗਿਆ ਉੱਤੇ ਡਿੱਗ ਪਿਆ ਉਹ ਵੀ ਸਾਨੂੰ ਦੱਸਿਆ ਜਾਵੇ ਉਹਨੂੰ ਸਮਾਨ ਦਿਆਂਗੇ ਜਿਹਦਾ ਮਕਾਨ ਟਹਿ ਗਿਆ ਉਹਦਾ ਮਕਾਨ ਦਾ ਅਸੀਂ ਸੈਂਟਰ ਵੱਲੋਂ ਜੋ ਮੁਆਵਜ਼ਾ ਆ ਰਿਹਾ ਸਾਡੇ ਮੰਡਲਾਂ ਦੇ ਵਿੱਚ ਨੁਕਸਾਨ ਹੋ ਚੁੱਕੇ ਨੇ ਗਰੀਬ ਲੋਕਾਂ ਦੇ ਜਿਵੇਂ ਕਿਸੇ ਦਾ ਪਸ਼ੂ ਮਰਿਆ ਉਹਦੇ ਵੀ ਅਸੀਂ ਮੁਆਵਜ਼ਾ ਪੰਜਾਬ ਸਰਕਾਰ ਨੂੰ ਕਹਿਗੇ ਦਵਾਵਾਂਗੇ ਕਿਉਂਕਿ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਕੋਲ ਇੰਨਾ ਟਾਈਮ ਕੱਢ ਕੇ ਪਹੁੰਚੇ ਨੇ ਅਸੀਂ ਲਿਖਤੀ ਰੂਪ ਤੁਹਾਡਾ ਸਾਰੇ ਮਕਾਨਾਂ ਦੇ ਲਿਖਤੀ ਇਨਕੁਆਰੀ ਕਰਵਾ ਕੇ ਤੁਹਾਨੂੰ ਮੁਆਵਜ਼ਾ ਦਵਾਵਾਂਗੇ। ਰਵਾਇਤ ਦੀ ਕਾਲ ਸਾਹਿਬ